ਦੇ ਦਿੰਦੇ।
ਨਾਮ ਊਸ਼ਾ ਰਾਣੀ ਹੈ ਜੀ ਤੇ ਬਹੁਤ ਵਧੀਆ ਲੱਗਿਆ ਮੈਨੂੰ ਇਹ ਵੀ ਯਾਤਰਾ ਤੇ ਜਿਹੜੇ ਸਾਰੇ ਆਪਣੇ ਭੈਣ ਭਰਾ ਰਲ ਕੇ ਜਾ ਰਹੇ ਆ, ਬਹੁਤ ਵਧੀਆ ਲੱਗਿਆ ਸਾਨੂੰ। ਇਹ ਨੈਣਾ ਦੇਵੀ ਜਾ ਰਹੀ ਹੈ ਜੀ, ਅਨੰਦਪੁਰ ਸਾਹਿਬ ਤੇ ਚਿੰਤਪੁਰਨੀ ਜਵਾਲਾ ਜੀ ਦਰਸ਼ਨ ਕਰਨ ਜਾ ਰਹੇ ਆ ਜੀ, ਬਹੁਤ ਵਧੀਆ ਲੱਗਿਆ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਜਿਹੜੇ ਧਾਰਮਿਕ ਖਿਆਲਾਂ ਦੇ ਲੋਕ ਨੇ, ਇਹਨਾਂ ਦੀ ਡਿਮਾਂਡ ਦੇ ਉੱਤੇ ਮੁੱਖ ਮੰਤਰੀ ਤੀਰਥ ਯਾਤਰਾ ਮੁਹਿੰਮ ਸ਼ੁਰੂ ਕੀਤੀ ਗਈ ਸੀ। ਇਹਦੇ ਤਹਿਤ ਪਹਿਲਾਂ ਵੀ ਬੱਸਾਂ ਇੱਥੋਂ ਭੇਜੀਆਂ ਗਈਆਂ। ਅੱਜ ਜਿਹੜੀ ਇੱਥੋਂ ਬੱਸ ਹੈ ਮਾਤਾ ਨੈਣਾ ਦੇਵੀ ਜੀ, ਇਸ ਉਪਰੰਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਾ ਸਟੇ ਹੋਏਗਾ ਤੇ ਇਸ ਉਪਰੰਤ ਮਾਤਾ ਚਿੰਤਪੁਰਨੀ ਜੀ ਅਤੇ ਮਾਤਾ ਜਵਾਲਾ ਜੀ ਦੇ ਦਰਸ਼ਨਾਂ ਲਈ ਇੱਥੋਂ ਕੋਟਕਪੂਰੇ ਤੋਂ ਅੱਜ ਗੋਲ ਚੌਂਕ ਤੋਂ ਇਹ ਰਵਾਨਾ ਹੋ ਰਹੀ ਹੈ। ਇਹਦੇ ਵਿੱਚ ਕੋਟਕਪੂਰਾ ਸ਼ਹਿਰ ਅਤੇ ਜਿਹੜੇ ਸਾਡੇ ਨੇੜੇ ਦੇ ਪਿੰਡ ਹੈ, ਉੱਥੋਂ ਦੀਆਂ ਜਿਹੜੀਆਂ ਸੰਗਤਾਂ ਉਹ ਮੌਜੂਦ ਨੇ। ਸੰਗਤਾਂ ਬੜੀਆਂ ਉਤਾਵਲੀਆਂ ਨੇ ਜਾਣ ਨੂੰ, ਹੋਰ ਵੀ ਕਾਫੀ ਸੰਗਤਾਂ ਵੱਲੋਂ ਡਿਮਾਂਡ ਹੈਗੀ ਹੈ ਜਾਣ ਦੀ, ਜਿਵੇਂ ਜਿਵੇਂ ਸਾਡੇ ਕੋਲ ਡਿਮਾਂਡ ਆਈ ਜਾਂਦੀ ਹੈ। ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਵੀ ਇਹ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਦੂਜੀ ਬੱਸ ਹੈ ਤੇ ਵੈਸੇ ਸਾਡੇ ਹਲਕੇ ਚੋਂ ਸਪੀਕਰ ਸਾਹਿਬ ਵੱਲੋਂ ਨੌਵੀਂ ਬੱਸ ਜਾ ਰਹੀ ਹੈ ਅੱਜ। ਜਿਹੜੀਆਂ ਵੱਖ-ਵੱਖ ਪਹਿਲਾਂ ਵੀ ਜਿਵੇਂ ਸ਼੍ਰੀ ਖਾਟੂ ਜੀ, ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ, ਸਰਹੰਦ ਵਿਖੇ ਬੱਸਾਂ ਭੇਜੀਆਂ ਗਈਆਂ। ਅੱਜ ਇਹ ਬੱਸ ਜਿਹੜੀ ਹੈਗੀ ਆ ਇੱਥੇ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਜਾ ਰਹੀ ਹੈ ਤੇ ਇਸ ਤੋਂ ਬਾਅਦ ਵੀ ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਆਉਂਦੀ ਹੈ, ਅਸੀਂ ਰਜਿਸਟ੍ਰੇਸ਼ਨ ਕਰ ਰਹੇ ਹਾਂ। ਜਿਵੇਂ ਜਿਵੇਂ ਡਿਮਾਂਡ ਹੋਊਗੀ, ਉਵੇਂ ਉਵੇਂ ਹੋਰ ਬੱਸਾਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਜਿਹੜੀ ਇੱਕ ਪ੍ਰੋਪਰ ਕਿੱਟ ਦਿੱਤੀ ਜਾ ਰਹੀ ਹੈ ਉਹਨਾਂ ਨੂੰ, ਇੱਕ ਤਾਂ ਸਾਰਿਆਂ ਨਾਲੋਂ ਪਹਿਲੇ ਤਾਂ ਜਿਹੜੀ ਉਹਨਾਂ ਦੀ ਆਉਣ ਜਾਣ ਦੀ ਸਹੂਲਤ ਆ ਬਿਲਕੁਲ ਮੁਫਤ ਹੈ ਬੱਸ ਦੇ ਵਿੱਚ। ਬਾਕੀ ਉੱਥੇ ਰਹਿਣ ਦਾ ਪ੍ਰਬੰਧ ਵਧੀਆ ਕੀਤਾ ਗਿਆ ਹੈ ਉਹਨਾਂ ਦੇ, ਤੇ ਜਿਹੜੀ ਕਿੱਟ ਦਿੱਤੀ ਗਈ ਹੈ ਉਹਦੇ ਵਿੱਚ ਜਿਹੜੀਆਂ ਰੋਜ਼ਮੱਰਾ ਦੀਆਂ ਜ਼ਿੰਦਗੀ 'ਚ ਜਿਹੜੀਆਂ ਆਪਾਂ ਨੂੰ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਘਰੋਂ ਲਿਜਾਣ ਦੀ ਲੋੜ ਨਹੀਂ ਕੁਛ, ਨਾਲ ਸਾਰਾ ਕੁਛ ਉਹਦੇ ਕਿੱਟ ਦੇ ਵਿੱਚ ਹੀ ਮੌਜੂਦ ਹੈ। ਇੱਕ ਗੱਲ ਮੈਂ ਹੋਰ ਸਾਂਝੀ ਕਰਨੀ ਚਾਹੁੰਦਾ ਹਾਂ ਵੀ ਜਿਵੇਂ ਜਿਹੜੇ ਪੰਜਾਬ 'ਚ ਤੀਰਥ ਸਥਾਨ ਨੇ, ਉਹਨਾਂ ਵਾਸਤੇ ਬੱਸਾਂ ਆਪਣੀਆਂ ਜਾ ਹੀ ਰਹੀਆਂ। ਆਪਾਂ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ, ਜਿਹੜੇ ਪੰਜਾਬ ਵਾਸੀ ਉਹਨਾਂ ਨੂੰ ਪਤਾ ਹੀ ਹੈ ਵੀ ਬੱਸਾਂ ਜਾ ਰਹੀਆਂ। ਇਸ ਤੋਂ ਇਲਾਵਾ ਜਿਹੜੇ ਪੰਜਾਬ ਤੋਂ ਬਾਹਰਲੇ ਜਿਹੜੇ ਧਾਰਮਿਕ ਸਥਾਨ ਨੇ ਕੁਛ ਕੁ, ਜਿਵੇਂ ਹਜੂਰ ਸਾਹਿਬ ਆ ਜਾਂ ਕੋਈ ਹੋਰ ਹੈ ਇਤਿਹਾਸਕ ਸਥਾਨ, ਧਾਰਮਿਕ ਸਥਾਨ ਹੈ, ਉਹਨਾਂ ਵਾਸਤੇ ਰੇਲ ਗੱਡੀਆਂ ਦੀ ਡਿਮਾਂਡ ਕੀਤੀ ਸੀਗੀ ਪੰਜਾਬ ਸਰਕਾਰ ਨੇ, ਪਰ ਜਿਹੜੀ ਕੇਂਦਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਉਹਨਾਂ ਨੇ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਤਾਂ ਕਿ ਜਿਹੜੇ ਇੱਥੋਂ ਦੀ ਸੰਗਤ ਨੂੰ ਭੇਜ ਨਾ ਸਕਣ। ਸੋ ਮੁੱਖ ਮੰਤਰੀ ਸਾਹਿਬ ਨੇ ਬੇਸ਼ੱਕ ਉਹਨਾਂ ਨੇ, ਮੋਦੀ ਜੀ ਨੇ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰਤਾ, ਪਰ ਉਹ ਕਹਿੰਦੇ ਜਿਹੜੀਆਂ ਸੰਗਤ ਨਾਲ ਅਸੀਂ ਵਾਅਦਾ ਕੀਤਾ ਉਹਨਾਂ ਨੂੰ ਅਸੀਂ ਲਿਜਾਵਾਂਗੇ ਜ਼ਰੂਰ। ਉਹਦੇ ਵਾਸਤੇ ਬਕਾਇਦਾ ਜਿਹੜੇ ਚਾਰਟਰਡ ਹਵਾਈ ਜਹਾਜ਼ ਆ ਉਹ ਬੁੱਕ ਕਰਾ ਦਿੱਤੇ ਗਏ ਆ ਤੇ ਉਹ ਬਹੁਤ ਜਲਦੀ ਹੀ ਹਵਾਈ ਜਹਾਜ਼ ਜ਼ਰੀਏ ਜਿਹੜੀ ਸੰਗਤ ਹੈ ਉਹਨਾਂ ਨੂੰ ਜਿਹੜੀਆਂ ਬਾਹਰਲੀਆਂ ਸਟੇਟਾਂ ਉੱਥੋਂ ਦੀ ਯਾਤਰਾ ਬਿਲਕੁਲ ਮੁਫਤ ਕਰਵਾਈ ਜਾਊਗੀ।